ਰੂਪ ਮਾਪਿਆਂ ਦੀ ਇੱਕ ਲਾਡਲੀ ਧੀ ਸੀ। ਜਨਮ ਤੋਂ ਬਾਅਦ ਉਹਨੇ ਕਦੇ ਵੀ ਕੋਈ ਦੁੱਖ ਨਹੀਂ ਸੀ ਦੇਖਿਆ। ਹਰ ਵੇਲੇ ਹੰਸੂ-ਹੰਸੂ ਕਰਦੀ ਰਹਿਣਾ। ਪੜ੍ਹਨ ਵਿੱਚ ਵੀ ਪੁੱਜ ਕੇ ਹੁਸ਼ਿਆਰ ਸੀ। ਪਿੰਡ ਦੇ ਸਕੂਲ ਤੋਂ ਮੁੱਢਲੀ ਵਿੱਦਿਆ ਲੈਣ ਤੋਂ ਬਾਅਦ ਰੂਪ ਨੇ ਪੀ ਏ ਯੂ 'ਚ ਦਾਖ਼ਲਾ ਲੈ ਲਿਆ। ਕਲਾ ਇੰਨੀ ਕੁੱਟ-ਕੁੱਟ ਕੇ ਭਰੀ ਹੋਈ ਸੀ ਕਿ ਹਰੇਕ ਸਟੇਜ ਗਤੀਵਿਧੀ ਉਹਦੇ ਬਿਨਾਂ ਅਧੂਰੀ ਲੱਗਦੀ ਸੀ। ਕਾਲਜ ਦੀ ਕੋਇਲ ਸੀ ਉਹ। ਹਰ ਇੱਕ ਪ੍ਰੋਫੈਸਰ ਦੀ ਚਹੇਤੀ, ਤਿਤਲੀਆਂ ਵਾਂਗ ਉੱਡਦੀ ਫਿਰਦੀ ਸਾਰਾ ਦਿਨ। ਪਤਾ ਨਹੀਂ ਕਿਹੜੇ ਵੇਲੇ ਪੜ੍ਹਦੀ ਸੀ। ਯੁਵਕ ਮੇਲੇ ਵਿੱਚ ਸੱਭਿਆਚਾਰਕ ਪਹਿਰਾਵੇ 'ਚ ਪਹਿਲੇ ਨੰਬਰ 'ਤੇ ਆਉਂਦੀ। ਕੁੜੀਆਂ ਵਿੱਚ ਸਭ ਤੋਂ ਮਹਿਫ਼ਲ ਦੀ ਸ਼ਾਨ ਸੀ। ਹਰ ਸਹੇਲੀ ਉਹਨੂੰ ਜਾਨ ਤੋਂ ਵੱਧ ਪਿਆਰ ਕਰਦੀ ਸੀ। ਨਾਮ ਤਾਂ ਉਹਦਾ ਮਨਰੂਪ ਸੀ, ਪਰ ਪਿਆਰ ਨਾਲ ਸਾਰੀਆਂ ਸਹੇਲੀਆਂ ਰੂਪ ਕਹਿੰਦੀਆਂ। ਰੂਪ ਵੀ ਪੁੱਜ ਕੇ ਸੀ ਉਹਦਾ। ਜਦੋਂ ਕਿਤੇ ਸਹੇਲੀਆਂ ਨੇ ਕਹਿਣਾ ਕਿ ਕੋਈ ਵਿਦੇਸ਼ੀ ਲਾੜਾ ਤੈਨੂੰ ਵਿਆਹ ਕੇ ਲੈ ਜਾਊ, ਤਾਂ ਉਹਨੇ ਗੁੱਸਾ ਕਰਨਾ ਕਿ ਮੈਂ ਨਹੀਂ ਜਾਣਾ ਬਾਹਰ-ਬੂਹਰ, ਤੇ ਉਦਾਸ ਹੋ ਜਾਂਦੀ। ਅਕਸਰ ਹੀ ਉਹ ਕਿਹਾ ਕਰਦੀ ਸੀ ਕਿ ਮੈਂ ਤਾਂ ਆਪਣੇ ਦੇਸ਼ ਵਿੱਚ ਰਹਿ ਕੇ ਹੀ ਅਧਿਆਪਕਾ ਬਣਾਂਗੀ। ਮਾਸਟਰ ਡਿਗਰੀ ਪੂਰਨ ਕਰ ਪੂਰੀ ਕਰਨ ਤੋਂ ਬਾਅਦ ਉਹ ਘਰ ਵਾਪਸ ਆ ਗਈ। ਕਾਲਜ ਪੜ੍ਹਦੇ ਸਮੇਂ ਉਹਨੂੰ ਇੱਕ ਨੌਜਵਾਨ ਬੜਾ ਸੋਹਣਾ ਲੱਗਦਾ ਹੁੰਦਾ ਸੀ। ਉਹ ਸੀਗਾ ਵੀ ਬੜਾ ਸ਼ਰੀਫ। ਦੋਨੋਂ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਸੀ, ਪਰ ਅਪਣੱਤ ਇੰਨੀ ਕਿ ਇੱਕ ਦੂਜੇ ਨੂੰ ਜੇ ਨਾ ਜੀ ਨਾ ਸਕੇ। ਉਹ ਉਹਦੇ ਪਿੰਡ ਦੇ ਨੇੜ ਦਾ ਹੀ ਰਹਿਣ ਵਾਲਾ ਸੀ, ਪਰ ਰੂਪ ਨੇ ਮਾਪਿਆਂ ਦੀ ਇੱਜ਼ਤ ਦੀ ਖਾਤਰ ਕਦੇ ਵੀ ਗਲਤ ਕੰਮ ਕਦਮ ਨਾ ਚੁੱਕਿਆ। ਸਮਾਂ ਬੀਤਦਾ ਗਿਆ। ਅਗਲੇ ਹੀ ਸਾਲ ਉਹਦੀ ਮੰਗਣੀ ਹੋ ਗਈ। ਮਾਪਿਆਂ ਨੇ ਆਪਣੀ ਪਸੰਦ ਦਾ ਮੁੰਡਾ ਦੇਖਿਆ ਤੇ ਵਿਆਹ ਰੱਖ ਦਿੱਤਾ, ਪਰ ਉਹ ਹੋਰ ਪੜ੍ਹਨਾ ਚਾਹੁੰਦੀ ਸੀ। ਮਾਪੇ ਵੀ ਆਪਣੇ ਸਿਰੋਂ ਭਾਰ ਲਾਹੁਣਾ ਚਾਹੁੰਦੇ ਸੀ। ਸੱਧਰਾਂ ਨੂੰ ਦਿਲ ਵਿੱਚ ਘੁੱਟ ਕੇ ਉਹਨੇ ਹਾਂ ਕਰ ਦਿੱਤੀ। ਛੋਟੀ ਜਿਹੀ ਉਮਰ ਵਿੱਚ ਉਹਦਾ ਵਿਆਹ ਹੋ ਗਿਆ। ਪਹਿਲਾਂ ਤਾਂ ਸਹੁਰੇ ਬੜਾ ਪਿਆਰ ਕਰਦੇ ਸੀ। ਉਹਦਾ ਨਣਦਾਂ, ਦਿਓਰ ਭੈਣ ਭਰਾਵਾਂ ਵਾਂਗ ਲੱਗਦੇ। ਪਰ ਸਮਾਂ ਬੀਤਦਾ ਗਿਆ। ਉਹ ਹੁਣ ਘਰ ਵਿੱਚ ਰਚ-ਮਿਚ ਗਈ ਸੀ। ਉਸ ਦਾ ਘਰ ਵਾਲਾ ਅੰਦਰ ਹੀ ਅੰਦਰ ਘਰਦਿਆਂ ਤੋਂ ਚੋਰੀ-ਚੋਰੀ ਨਸ਼ਾ ਕਰਨ ਲੱਗ ਪਿਆ, ਜਿਸ ਬਾਰੇ ਕਿਸੇ ਨੂੰ ਭਿਣਕ ਵੀ ਨਾ ਲੱਗੀ। ਸਮਾਂ ਬੀਤਣ ਨਾਲ ਸਭ ਕੁਝ ਠੀਕ ਹੋ ਜਾਵੇਗਾ, ਇਹ ਕਹਿ ਕੇ ਘਰਦੇ ਉਸ ਨੂੰ ਦਿਲਾਸਾ ਦੇ ਦਿੰਦੇ।
ਰੂਪ ਵਿੱਚੋਂ ਵਿੱਚ ਘਟਦੀ ਜਾ ਰਹੀ ਸੀ, ਪਰ ਉਹਨੇ ਆਪਣੇ ਮਾਪਿਆਂ ਨੂੰ ਕਦੇ ਵੀ ਕੁਝ ਨਹੀਂ ਦੱਸਿਆ ਸੀ। ਕਈ ਵਾਰੀ ਆਂਢੀ ਗੁਆਂਢੀ ਉਹਦੇ ਮਾਪਿਆਂ ਨੂੰ ਖ਼ਬਰ ਦੇ ਦਿੰਦੇ ਤਾਂ ਪੇਕੇ ਆ ਕੇ ਉਹਨੂੰ ਲੈ ਜਾਂਦੇ। ਉੱਧਰ ਰੂਪ ਦੇ ਦੋ ਛੋਟੇ ਬੱਚੇ ਵੀ ਸਨ, ਜੋ ਮਾਂ ਬਿਨਾਂ ਨਹੀਂ ਰਹਿ ਸਕਦੇ ਸੀ। ਰੂਪ ਉਹਨਾਂ ਨੂੰ ਛੱਡਣਾ ਨਹੀਂ ਸੀ ਚਾਹੁੰਦੀ, ਤਾਂ ਉਹ ਵਾਪਸ ਆ ਜਾਂਦੀ। ਮਾਪਿਆਂ ਨੇ ਰੂਪ ਨੂੰ ਇਸ ਨਰਕ 'ਚੋਂ ਕੱਢਣਾ ਚਾਹਿਆ, ਪਰ ਔਲਾਦ ਦੇ ਮੋਹ ਨੇ ਉਹਨੂੰ ਜਕੜ ਲਿਆ ਸੀ। ਸਹੁਰਿਆਂ ਨੇ ਹੁਣ ਉਹਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ। ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ, ਤਾਂ ਰੂਪ ਨੇ ਆਪਣੀ ਪੜ੍ਹਾਈ ਦਾ ਫਾਇਦਾ ਲੈਂਦੇ ਹੋਏ ਇੱਕ ਸਕੂਲ ਦੇ ਵਿੱਚ ਨੌਕਰੀ ਕਰ ਲਈ। ਆਪਣੇ ਬੱਚਿਆਂ ਨੂੰ ਅਤੇ ਆਪਣੇ ਆਪ ਨੂੰ ਸਮਾਜ ਵਿੱਚ ਸਥਾਪਿਤ ਕਰਨ ਵਾਸਤੇ ਉਹਨੇ ਦਿਨ ਰਾਤ ਮਿਹਨਤ ਕੀਤੀ। ਬੱਚਿਆਂ ਨੂੰ ਪੜ੍ਹਾਇਆ, ਘਰੇ ਲੋਕਾਂ ਦਾ ਕੰਮ ਵੀ ਕੀਤਾ, ਪਰ ਉਹ ਨਰਕਵਾਦੀ ਪਤੀ ਦੇ ਨੇ ਉਹਦਾ ਖਹਿੜਾ ਨਾ ਛੱਡਿਆ। ਜਿੱਥੋਂ ਦਾਅ ਲੱਗਦਾ ਲਾ ਜਾਂਦਾ, ਚੋਰੀ ਖੁਆਰੀ ਵੀ ਕਰਦਾ ਰਿਹਾ। ਹੌਲੀ-ਹੌਲੀ ਨਸ਼ੇ ਦੀ ਦਲਦਲ ਵਿੱਚ ਧੱਸਦਾ ਗਿਆ। ਰੂਪ ਦੀ ਹਾਲਤ ਬਹੁਤ ਮਾੜੀ ਹੋ ਗਈ। ਹੁਣ ਕੋਈ ਪਹਿਚਾਣ ਨਹੀਂ ਸਕਦਾ ਸੀ ਕਿ ਇਹ ਉਹੀ ਰੂਪ ਹੈ, ਜੋ ਕਾਲਜ ਵਿੱਚ ਸਭ ਦੀ ਚਹੇਤੀ ਸੀ। ਕਈ ਵਾਰੀ ਸਹੇਲੀਆਂ ਤੋਂ ਪਛਾਣੀ ਵੀ ਨਾ ਜਾਣੀ। ਪੰਜਾਬ ਵਿੱਚ ਵਗਦੇ ਚਿੱਟੇ ਦੇ ਦਰਿਆ ਨੇ ਉਹਦੇ ਸਾਰੇ ਪਰਿਵਾਰ ਨੂੰ ਨਿਗਲ ਲਿਆ। ਹੁਣ ਉਹ ਕਿਸੇ ਪਾਸੇ ਦੀ ਨਾ ਰਹੀ, ਨਾ ਮਾਪਿਆਂ ਦੀ, ਨਾ ਸਹੁਰਿਆਂ ਦੀ। ਕਿਉਂਕਿ ਸਹੁਰਿਆਂ ਨੇ ਤਾਂ ਕਦੇ ਵੀ ਉਹਦਾ ਸਾਥ ਨਹੀਂ ਦਿੱਤਾ ਸੀ, ਚਾਹੇ ਉਹ ਭੁੱਖੀ ਮਰੇ ਜਾਂ ਰੱਜੀ ਹੋਵੇ। ਅੰਤ ਇੱਕ ਦਿਨ ਅਜਿਹਾ ਆਇਆ ਜਿਸ ਬਾਰੇ ਉਹ ਸੋਚ ਨਹੀਂ ਸੀ ਸਕਦੀ। ਨਸ਼ੇ ਦੇ ਵਿੱਚ ਅੰਨ੍ਹੇ ਹੋਏ ਰੂਪ ਦੇ ਪਤੀ ਨੇ ਇੱਕ ਦਿਨ ਹਵਸੀ ਦਰਿੰਦਿਆਂ ਨੂੰ ਘਰੇ ਲਿਆ ਕੇ ਰੂਪ ਦਾ ਸ਼ਿਕਾਰ ਬਣਾ ਦਿੱਤਾ। ਰੂਪ ਦਿਨ ਦਿਹਾੜੇ ਚੀਕਾਂ ਮਾਰਦੀ ਰਹੀ, ਪਰ ਲੋਕਾਂ ਨੇ ਸੋਚਿਆ ਕਿ ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਹੈ, ਕੋਈ ਵੀ ਘਰੇ ਆਇਆ ਨਾ ਆਇਆ। ਉਹਨਾਂ ਦਰਿੰਦਿਆਂ ਨੇ ਰੂਪ ਨੂੰ ਸ਼ਿਕਾਰ ਬਣਾਇਆ ਤੇ ਦੋਨੋਂ ਬੱਚਿਆਂ ਨੂੰ ਵੀ ਖਤਮ ਕਰ ਦਿੱਤਾ। ਰੂਪ ਦੇ ਜੋ ਗਹਿਣੇ ਬਚੇ ਸੀ, ਉਹ ਪਤੀ ਸਮੇਤ ਉਹ ਦਰਿੰਦੇ ਲਾਹ ਕੇ ਲੈ ਗਏ। ਘਰ ਦਾ ਇੱਕ ਇੱਕ ਕੀਮਤੀ ਸਮਾਨ ਵੀ ਲੈ ਗਏ। ਰੂਪ ਆਪਣੇ ਆਖਰੀ ਸਾਹ ਲੈ ਰਹੀ ਸੀ ਤੇ ਉਹ ਹਿੱਲ-ਸੁੱਲ ਵੀ ਨਹੀਂ ਸੀ ਸਕਦੀ। ਘਰ ਦਾ ਉਹ ਹਾਲ ਵੇਖਣ ਵਾਲਾ ਸੀ। ਰੂਪ ਮਨ ਵਿੱਚ ਆਪਣੇ ਵੇਲੇ ਨੂੰ ਪਛਤਾ ਰਹੀ ਸੀ, ਜਦੋਂ ਉਹਨੇ ਇਸ ਘਰ ਵਿੱਚ ਕਦਮ ਪਾਇਆ ਸੀ। ਪਰ ਹੁਣ ਉਹ ਸਕੂਨ ਮੰਗ ਰਹੀ ਸੀ, ਕਿਉਂਕਿ ਉਹਦੇ ਬੱਚੇ ਉਹਦੇ ਸਾਹਮਣੇ ਖਤਮ ਹੋ ਗਏ ਸੀ।
ਉਹਨੂੰ ਇੱਕੋ ਸਕੂਨ ਸੀ ਕਿ ਉਹਦੇ ਬੱਚੇ, ਜਿਨ੍ਹਾਂ ਵਾਸਤੇ ਉਹਨੇ ਇੱਥੇ ਰਹਿਣ ਦਾ ਫੈਸਲਾ ਲਿਆ ਸੀ, ਅੱਜ ਉਹ ਉਸ ਦੇ ਨਾਲ ਜਾ ਰਹੇ ਨੇ। ਪੜ੍ਹੀ ਲਿਖੀ ਮਨਰੂਪ ਦਾ ਅੱਜ ਦਾ ਦਰਦਨਾਕ ਅੰਤ ਹੋ ਗਿਆ। ਇਹ ਇੱਕ ਰੂਪ ਦੀ ਕਹਾਣੀ ਨਹੀਂ, ਇਹ ਤਾਂ ਪੰਜਾਬ ਦੇ ਘਰ ਘਰ ਦੀ ਕਹਾਣੀ ਹੈ। ਪਤਾ ਨਹੀਂ ਇਹ ਚਿੱਟੇ ਦਾ ਦਰਿਆ ਤੇ ਚੰਦਰਾ ਨਸ਼ਾ ਕਦੋਂ ਤੱਕ ਰੂਪ ਵਰਗੀਆਂ ਕੁੜੀਆਂ ਦੀ ਜਾਨ ਲੈਂਦਾ ਰਹੇਗਾ ਤੇ ਕਦੋਂ ਤੱਕ ਸਹੁਰੇ ਨਖੱਟੂ ਪੁੱਤਾਂ ਨੂੰ ਬੇਗਾਨੀਆਂ ਧੀਆਂ ਦੇ ਗਲ ਟੱਲੀ ਵਾਂਗੂ ਲਟਕਾਈ ਜਾਣਗੇ। ਪਰਮਾਤਮਾ ਮਿਹਰ ਕਰੀਂ ਧੀਆਂ ਤੇ। ਅੱਜ ਦੀ ਇਹ ਕਹਾਣੀ ਰੁਪਿੰਦਰ ਕੌਰ ਸਿੱਧੂ ਜੀ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।